ਹਾਂਜੀ ਬਾਈ, ਸਤਿ ਸ੍ਰੀ ਅਕਾਲ। ਕੀ ਹਾਲ ਆ ਦੋਸਤੋ, ਠੀਕ ਠਾਕ ਹੋ? ਉਮੀਦ ਕਰਦੇ ਆ ਸਾਰੇ ਭਰਾ ਠੀਕ ਠਾਕ ਹੋਣਗੇ। ਹਾਂਜੀ ਬਾਈ, ਅੱਜ ਤੁਹਾਨੂੰ ਬਹੁਤ ਸੋਹਣੀ ਜਾਣਕਾਰੀ ਲੈ ਕੇ ਆਇਆ ਤੁਹਾਡੇ ਨਾਲ। ਆਪਾਂ ਖੜੇ ਆ ਮੈਡੀਕਲ ਪੂਜਾ ਸਟੋਰ ਤੇ, ਠੀਕ ਆ ਜੀ। ਇਹ ਬਾਈ ਜੀ ਆਪਣਾ ਬਠਿੰਡਾ ਰੋਡ ਆ ਗਿਆ ਇੱਧਰ, ਆਹ ਨਗਰ ਕੌਂਸਲ ਆ ਗਿਆ, ਇਹ ਆ ਗਿਆ ਨਗਰ ਕੌਂਸਲ, ਆ ਗਿਆ ਆਪਣੇ ਗੋਗਾ ਮੇੜੀ ਨੂੰ ਸੜਕ। ਇਹ ਬਾਈ ਜੀ ਕਿਹੜਾ ਇੱਧਰ ਨਗਰ ਕੌਂਸਲ ਦੇ ਸਾਹਮਣੇ ਆ ਬਿਲਕੁਲ। ਇਹ ਮੈਡੀਕਲ ਤੋਂ ਬਾਈ ਜੀ ਕਿਵੇਂ ਆਪਾਂ ਕਹਿ ਦਈਏ ਬੱਕਰੀਆਂ ਦੀ ਦਵਾਈ, ਘੋੜਿਆਂ ਦੀ ਦਵਾਈ, ਮੱਝਾਂ ਦੀ ਦਵਾਈ ਤੇ ਗਾਈਆਂ ਦੀ ਦਵਾਈ ਬਾਈ ਜੀ, ਕੁੱਤਿਆਂ ਦੀ, ਬਿੱਲੀਆਂ ਦੀ, ਹਰ ਪ੍ਰਕਾਰ ਦੀ ਦਵਾਈ ਉਰੋਂ ਬਾਈ ਜੀ ਆਪਾਂ ਨੂੰ ਅਵੇਲੇਬਲ ਮਿਲਦੀ ਹੈ, ਠੀਕ ਹੈ ਜੀ। ਤੁਸੀਂ ਵੀ ਬਾਈ ਜੀ ਜੇਕਰ ਦਵਾਈ ਕਿਸੇ ਤਰ੍ਹਾਂ ਦੀ ਆਪਾਂ ਲਵੋ ਲਾਉਣੋਂ ਨਹੀਂ ਮਿਲਦੀ, ਆਪਾਂ ਉਰੇ ਆ ਕੇ ਕਹਿੰਦਾ ਆਪਣੇ ਸਹਿਰ ਸੁਨਾਮ ਦੇ ਵਿੱਚ ਦਵਾਈ ਲੈ ਸਕਦੇ ਹਾਂ। ਆਪਾਂ ਸਰ ਨਾਲ ਗੱਲ ਕਰਾਉਂਦੇ ਆਗੇ, ਬਹੁਤ ਵਧੀਆ ਇਨਸਾਨ ਨੇ, ਬਹੁਤ ਵਾਜਬ ਰੇਟਾਂ ਤੇ ਆਪਾਂ ਨੂੰ ਇਹ ਰੇਟ ਲਾਉਣਗੇ। ਸਤਿ ਸ਼੍ਰੀ ਅਕਾਲ ਸਰ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਜੀ ਠੀਕ ਹੋ ਜੀ?
ਹਾਂ, ਠੀਕ ਹੈ ਜੀ।
ਠੀਕ ਹੈ ਜੀ। ਹਾਂਜੀ ਸਰ ਜੀ, ਦੱਸੋ ਜੀ ਆਪਣੇ ਲਵੇ ਵੀ ਕਿਸ ਕਿਸ ਜਾਨਵਰ ਦੀ ਦਵਾਈ ਮਿਲ ਜਾਂਦੀ ਆ?
ਆਪਣੇ ਲਈ ਜੀ ਉਰੇ ਸਾਰੇ ਮੈਸਾਂ, ਗਾਵਾਂ ਦੀਆਂ, ਪਸ਼ੂਆਂ ਦੀਆਂ, ਮੁਰਗਿਆਂ ਦੀਆਂ, ਬੱਕਰੀਆਂ ਦੀਆਂ, ਹਰ ਤਰ੍ਹਾਂ ਦੀਆਂ ਦਵਾਈਆਂ ਬਹੁਤ ਹੀ ਕੰਟਰੋਲ ਰੇਟ ਤੇ ਮਿਲਦੀਆਂ ਨੇ।
ਠੀਕ ਹੈ ਜੀ।
ਕੋਈ ਬੰਦਾ ਆਪਾਂ ਨੂੰ ਲਾਂਭਾ ਨਹੀਂ ਦੇ ਸਕਦਾ ਵੀ ਉਰੇ ਰੇਟ ਵੱਧ ਲੱਗ ਗਿਆ ਜਾਂ ਚੀਜ਼ ਸਾਨੂੰ ਕੋਈ ਡੁਪਲੀਕੇਟ ਮਿਲ ਗਈ ਜਾਂ ਕੋਈ ਇਹੋ ਜਿਹਾ ਕੋਈ ਕਿਸੇ ਕਿਸਮ ਦਾ ਉਹ ਨਹੀਂ ਹੈਗਾ ਉਰੇ।
ਠੀਕ ਹੈ ਸਰ ਜੀ। ਠੀਕ ਹੈ ਜੀ। ਵਿੱਚ ਆਪਣੇ ਭਾਈਆਂ ਦੇ ਫੋਨ ਆਉਂਦੇ ਸੀ, ਕਹਿੰਦਾ ਬੱਕਰੀਆਂ ਦੀ ਆਪਾਂ ਨੂੰ ਦਵਾਈ ਨਹੀਂ ਮਿਲਦੀ ਜੀ।
ਬਸ।
ਔਰ ਆਪਾਂ ਐਂ ਲਾ ਲਓ ਵੀ ਬੱਕਰੇ ਦੀ ਖਾਸ ਕਰਕੇ ਦਵਾਈ ਆਪਾਂ ਨੂੰ ਵਧੀਆ ਮਿਲਦੀ ਹੈ ਜੀ।
ਹੂੰ ਹਾਂ, ਬਸ ਸਾਰੀ ਦਵਾਈ ਤੁਹਾਨੂੰ ਵਧੀਆ ਓਰੀਜਨਲ ਦਵਾਈ ਮਿਲੂਗੀ ਤੇ ਕੰਟਰੋਲ ਰੇਟ, ਵਾਜਬ ਰੇਟਾਂ ਤੇ ਮਿਲੂਗੀ।
ਠੀਕ ਹੈ ਜੀ।
ਵੀ ਕਦੇ ਕਿਸੇ ਕਿਸਮ ਦਾ ਕੋਈ ਲਾਂਭਾ ਨਹੀਂ ਆ ਸਕਦਾ ਵੀ ਆਪਾਂ ਨੇ ਦਵਾਈ ਕਿਸੇ ਨੂੰ ਮਹਿੰਗੀ ਲਾਤੀ ਜਾਂ ਹੋਰ ਹੈ ਵੀ।
ਓਕੇ ਜੀ। ਠੀਕ ਹੈ ਜੀ। ਨਾ ਠੀਕ ਹੈ।
ਵਧੀਆ ਉਰੇ ਬਹੁਤ ਚਿਰ ਤੋਂ ਜੀ, ਮੈਂ 3 ਸਾਲ ਤੋਂ ਉਰੇ ਇੱਕ ਤਰ੍ਹਾਂ ਦੀ ਸੇਵਾ ਹੀ ਨਿਭਾ ਰਿਹਾ।
ਠੀਕ ਹੈ ਜੀ।
ਵੀ ਬਹੁਤ ਵਧੀਆ ਲੋਕਾਂ ਨਾਲ ਮੇਰਾ ਸਹਿਚਾਰ ਹੈ। ਆਪਣੇ ਸੁਨਾਮ ਦੇ ਸ਼ਹਿਰ ਦੇ ਵਿੱਚ ਤੁਸੀਂ ਲਾ ਲਓ ਵੀ ਭੀਖੀ, ਬੁਢਲਾਡੇ ਦੇ ਏਰੀਏ ਦੇ ਬੰਦੇ, ਠੀਕ ਹੈ, ਐਡੀ ਐਡੀ ਦੂਰ ਦੇ ਬੰਦੇ ਉਰੇ ਦਵਾਈ ਲੈਣ ਆਏ ਨੇ।
ਠੀਕ ਹੈ ਜੀ।
ਸਮਾਂ ਉਹਨਾਂ ਨੂੰ ਮੈਂ ਕਹਿ ਦਿੰਦਾ ਵੀ ਤੁਹਾਡੇ ਲਵੇ ਲਾਉਣੇ ਕੋਈ ਦਵਾਈ ਮਿਲਦੀ ਨਹੀਂ ਹੈਗੀ ਇਹ? ਉਹ ਕਹਿੰਦੇ ਜੀ ਮਿਲਦੀ ਤਾਂ ਹੈਗੀ ਹੈ ਵੀ ਪਰ ਸਾਨੂੰ ਰੇਟਾਂ 'ਚ ਬਹੁਤ ਫਰਕ ਹੈ ਬਸ।
ਨਾ ਠੀਕ ਹੈ ਜੀ। ਠੀਕ ਹੈ ਜੀ। ਓਕੇ ਜੀ।
ਹਾਂ, ਆਪਣੇ ਮਾਨ ਲਾ ਲਓ, ਅਸੀਂ ਚੱਲ ਨਾਂ ਚੰਗੀ ਤਰ੍ਹਾਂ ਨਹੀਂ ਜਾਣਦੇ ਵੀ ਉਹ ਵੀ ਆਪਾਂ ਤੋਂ ਦਵਾਈ ਸਾਰੇ ਬੰਦੇ ਲੈ ਕੇ ਜਾਂਦੇ ਨੇ।
ਅੱਛਾ ਜੀ। ਠੀਕ ਹੈ ਜੀ।
ਠੀਕ ਹੈ, ਹੋਰ ਬਸ ਆਹ ਦਵਾਈ ਲੈ ਕੇ ਬੰਦੇ ਮੁੜ ਜਾਂਦੇ ਨੇ, ਕਈ ਵਾਰੀ ਨਾਂ ਪੁੱਛਣ ਦਾ ਟਾਈਮ ਨਹੀਂ ਲੱਗਦਾ, ਭੀੜ ਹੁੰਦੀ ਹੈ।
ਠੀਕ ਹੈ ਜੀ। ਹਾਂਜੀ, ਟਾਈਮ ਨਹੀਂ ਲੱਗਦਾ ਜੀ, ਰਸ਼ ਹੁੰਦਾ ਦੁਕਾਨ ਤੇ ਬਹੁਤ ਜ਼ਿਆਦਾ।
ਹਾਂ, ਰਸ਼ ਹੁੰਦਾ, ਦੁਕਾਨ ਤੇ ਭੀੜ ਹੁੰਦੀ ਹੈ।
ਹਾਂਜੀ।
ਹਾਂ, ਬਸ
ਤੇ ਸਰ ਕੀ ਗੱਲ ਹੁਣ ਕਿਹੜੇ ਮੱਝਾਂ, ਗਾਵਾਂ, ਘੋੜੇ, ਕੁੱਤੇ, ਬਿੱਲੀਆਂ ਦੀ ਸਭ ਦੀ ਦਵਾਈ ਆਪਾਂ ਨੂੰ ਉਰੇ?
ਸਭ ਦੀ ਦਵਾਈ ਉਰੇ ਮਿਲਦੀ ਹੈ ਜੀ, ਤਕਰੀਬਨ ਸਭ ਦੀ ਮਿਲਦੀ ਹੈ ਜੀ।
ਓਕੇ ਓਕੇ ਜੀ। ਆਪਣੀ ਦੁਕਾਨ ਦਾ ਨਾਮ ਕੀ ਹੈ ਜੀ ਆਪਣੀ ਦਾ ਇਹ?
ਜੋ ਵੀ ਆਪਣੀ ਦੁਕਾਨ ਦਾ ਨਾਮ ਪੂਜਾ ਮੈਡੀਕਲ ਸਟੋਰ ਹੈ ਜੀ। ਠੀਕ ਹੈ, ਪੂਰੇ ਪੂਜਾ ਮੈਡੀਕਲ ਸਟੋਰ ਨੂੰ ਦੋ ਨੇ ਜੀ, ਇੱਕ ਹੋਰ ਵੀ ਹੈ।
ਓਕੇ ਜੀ। ਠੀਕ ਹੈ ਜੀ।
ਠੀਕ ਹੈ, ਪਰ ਮੈਂ ਪਤਾ ਕੀ ਹੈ, ਪੂਜਾ ਮੈਡੀਕਲ ਸਟੋਰ ਹੈ ਇਹ ਨਗਰ ਕੌਂਸਲ ਦੇ ਸਾਹਮਣੇ ਪੁਲ ਦੇ ਜਮਾਂ ਨਾਲ।
ਠੀਕ ਆ। ਲੋ ਬਾਈ ਜੀ ਦੇਖੋ, ਤੁਹਾਨੂੰ ਕਿਹੜੀ ਕੰਧ ਦਿੰਦੀ ਹੈਗੀ, ਇਹ ਬਿਲਕੁਲ ਨਗਰ ਕੌਂਸਲ ਦੇ ਸਾਹਮਣੇ ਦੁਕਾਨ ਆ ਗਈ, ਮੈਡੀਕਲ ਪੂਜਾ ਸਟੋਰ। ਠੀਕ ਹੈ ਜੀ।
ਹਾਂ, ਪੱਗ ਵਾਲਾ ਮੁੰਡਾ ਉਰੇ ਬੈਠਾ ਹੁੰਦਾ ਜੀ।
ਤੁਸੀਂ ਆ ਕੇ, ਹਾਂਜੀ ਠੀਕ ਹੈ ਜੀ। ਆਹ ਦੇਖੋ ਤੁਸੀਂ ਆਪ ਸਿਆਣ ਲਓ, ਠੀਕ ਆ, ਵੀਡੀਓ ਦੇ ਵਿੱਚ ਇਹ ਸਰ ਹੁੰਦੇ ਨੇ ਬਹੁਤ ਵਧੀਆ, ਇੱਕ ਐ ਲਾ ਲਓ ਵੀ ਰੱਬ ਦਾ ਰੂਪ ਇਨਸਾਨ ਨੇ, ਆਪਣੀ ਹਰ ਤਰ੍ਹਾਂ ਦੀ ਮਦਦ ਕਰਦੇ ਨੇ।
ਹਾਂ,
ਕਿਵੇਂ ਕੋਈ ਪਸ਼ੂ ਨੂੰ ਆਪਾਂ ਨੂੰ ਪਤਾ ਨਹੀਂ ਹੁੰਦਾ ਦਵਾਈ ਦੇਣ ਦਾ, ਆਪਾਂ ਨੂੰ ਡੋਜ਼ ਦਾ ਨਹੀਂ ਪਤਾ ਹੁੰਦਾ, ਆਪਾਂ ਕਹਿ ਦਿੰਦੇ ਹਾਂ ਵੀ ਆਪਾਂ ਕਿਹਨੂੰ ਪੁੱਛੀਏ ਜੀ। ਆਪਾਂ ਸਰ ਤੋਂ ਪੁੱਛ ਕੇ ਵੀ ਆਪਾਂ ਦਵਾਈ ਮੈਡੀਕਲ ਆਪਾਂ ਲਿਜਾ ਸਕਦੇ ਹਾਂ, ਆਪਾਂ ਡੰਗਰ ਪਸ਼ੂ ਨੂੰ ਦੇ ਸਕਦੇ ਹਾਂ ਜੀ।
ਹਾਂ, ਕਈ ਵਾਰੀ ਆਪਾਂ ਨੂੰ ਇਹੋ ਜਿਹੀ ਦਵਾਈ ਹੁੰਦੀ ਹੈ ਕੋਈ, ਉਹਦੇ ਬਾਰੇ ਪਤਾ ਨਹੀਂ ਹੁੰਦਾ ਵੀ ਇਹ ਕਿਵੇਂ ਦੇਣੀ ਹੈ ਜਾਂ ਇਹਦੀ ਕਿੰਨੀ ਡੋਜ਼ ਹੈ, ਠੀਕ ਹੈ, ਉਹ ਵੀ ਆਪਾਂ ਸਾਰਾ ਕੁਝ ਦੱਸ ਦਿੰਦੇ ਹਾਂ ਜੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਓਕੇ ਜੀ, ਓਕੇ। ਬਹੁਤ ਬਹੁਤ ਧੰਨਵਾਦ ਆ ਜੀ ਤੁਹਾਡਾ। ਹੋਰ ਜੀ ਆਪਣੇ ਕੁੱਤਿਆਂ ਦਾ ਕੀ ਕੋਈ ਮਿਲਦਾ ਸਮਾਨ, ਕੀ ਗੱਲ ਹੁਣ ਡੌਗਾਂ ਦਾ?
ਕੁੱਤਿਆਂ ਦੀ ਪੈਡੀਗਰੀ ਵਗੈਰਾ ਸਾਰਾ ਕੁਛ ਜੀ, ਤੇ ਆਪਣੇ ਕੁੱਤਿਆਂ ਦੇ ਖਾਣ ਪੀਣ ਵਾਲੇ ਬਿਸਕੁਟ ਲਾ ਲਓ, ਪੈਡੀਗਰੀ ਲਾ ਲਓ, ਇੰਜੈਕਸ਼ਨ ਉਹਨਾਂ ਦੇ ਵੈਕਸੀਨ ਲਾ ਲਓ, ਠੀਕ ਹੈ।
ਠੀਕ ਹੈ ਜੀ, ਠੀਕ ਹੈ ਜੀ, ਓਕੇ ਜੀ,
ਆਪਾਂ ਉਹਨਾਂ ਨੂੰ ਕੁੱਤੇ ਜਿਹੜੇ ਵੇਚਣ ਵਾਲੇ ਨੇ ਉਹਨਾਂ ਦੇ ਵੀ ਆਪਣੇ ਲਈ ਕੰਟੈਕਟ ਹੈਗੇ ਨੇ, ਵੀ ਉਹ ਜੇ ਕੁੱਤਾ ਕਿਸੇ ਨੂੰ ਕੋਈ ਦਬਾਉਣਾ ਕਰਨਾ ਜਾਂ ਕੋਈ ਉਹ ਹੈ ਤਾਂ ਉਹ ਸਾਰੇ ਤਰ੍ਹਾਂ ਦਾ ਆਪਣੇ ਲਵੇ ਪ੍ਰਬੰਧ ਹੈ ਜੀ ਉਰੇ।
ਠੀਕ ਹੈ ਜੀ, ਠੀਕ ਪ੍ਰਬੰਧ ਹੈਗਾ ਜੀ। ਠੀਕ ਹੈ ਜੀ, ਨਾ ਠੀਕ ਹੈ ਸਰ ਜੀ, ਧੰਨਵਾਦ ਜੀ ਤੁਹਾਡਾ ਬਹੁਤ ਬਹੁਤ।
ਹਾਂ, ਤੇ
ਆਪਣਾ ਨੰਬਰ ਬੋਲ ਦਿਓ ਜੀ ਵੀਡੀਓ ਦੇ ਵਿੱਚ, ਕਈ ਗੱਲ ਬੰਦਾ ਕੋਈ ਜਾਣਕਾਰੀ ਲੈਣੀ ਚਾਹੁੰਦਾ ਹੁੰਦਾ।
ਮੇਰਾ ਨੰਬਰ ਹੈਗਾ ਜੀ 88378 ਤੇ 99721।
ਠੀਕ ਹੈ ਜੀ, ਠੀਕ ਹੈ ਜੀ। ਲਓ ਬਾਈ ਜੀ, ਤੁਸੀਂ ਡਾਕਟਰ ਸਾਹਿਬ ਦਾ, ਓਕੇ ਜੀ, ਨਿੱਕੂ ਸਿੰਘ।
ਹਾਂ, ਨਿੱਕੂ ਮੇਰਾ ਨਾਮ ਹੈ ਜੀ। ਹਾਂ ਜੀ,
ਠੀਕ ਹੈ ਜੀ। ਆਹ ਲਓ ਸਰ ਜੀ, ਆਪਣਾ ਕਹਿੰਦਾ ਬਾਈ ਦਾ ਕਿਹੜਾ ਆਪਣੇ ਸਰ ਜੀ ਨੇ, ਇਹਨਾਂ ਦਾ ਨੰਬਰ ਕਰ ਲਓ ਨੋਟ। ਕਿਸੇ ਤਰ੍ਹਾਂ ਦੀ ਵੀ ਤੁਹਾਨੂੰ ਦਵਾਈ ਦੀ ਲੋੜ ਪੈਗੀ, ਹਰ ਪ੍ਰਕਾਰ ਦੀ ਦਵਾਈ ਆਪਣੀ ਦੁਕਾਨ ਦੇ ਉੱਤੇ ਤੁਹਾਨੂੰ ਮਿਲੂਗੀ। ਆਹ ਦੇਖੋ ਜੀ, ਸਾਰਾ ਐਂ ਲਾ ਲਓ ਵੀ ਪੂਰਾ ਸਟੋਰ ਆਪਣੇ ਲਈ ਦੁਕਾਨ ਤੇ ਦਵਾਈਆਂ ਦਾ ਭਰਿਆ ਹੋਇਆ ਹੈਗਾ। ਕਿਸੇ ਵੀ ਤਰ੍ਹਾਂ ਦੀ ਤੁਹਾਨੂੰ ਲੋੜ ਪੈਗੀ। ਸਤਿ ਸ਼੍ਰੀ ਅਕਾਲ ਜੀ। ਇੱਕ ਆਪਣੇ ਸਰ ਜੀ ਆ ਗਏ। ਹੋਰ ਜੀ ਠੀਕ ਹੋ ਜੀ? ਹਾਂਜੀ, ਹੋਰ ਜੀ ਠੀਕ ਠਾਕ ਹੋ? ਹਾਂਜੀ। ਕਈ ਗੱਲ ਸਰ ਨਹੀਂ ਹੁੰਦਾ ਆਪਣਾ, ਆਹ ਸਰ ਜੀ ਹੁੰਦੇ ਨੇ। ਠੀਕ ਹੈ ਜੀ, ਦੁਕਾਨ ਤੇ ਤੁਸੀਂ ਦੇਖ ਲਓ ਵੀਡੀਓ ਦੇ ਵਿੱਚ।
ਹਾਂ ਨੰਬਰ ਹੈ ਦੇਖੋ ਜੀ ਮੇਰਾ, ਠੀਕ ਹੈ,
ਠੀਕ ਹੈ ਜੀ, ਆਹ ਨੰਬਰ ਨੋਟ ਕਰ ਲਿਓ ਜੀ।
ਪੂਜਾ ਮੈਡੀਕਲ ਸਟੋਰ।
ਠੀਕ ਹੈ ਜੀ। ਕਈ ਗੱਲ ਕਹਿੰਦਾ ਆਪਾਂ ਭੁਲੇਖਾ ਖਾ ਜਾਂਦਾ ਜੀ, ਹਾਲੇ ਬੰਦਿਆਂ ਦੀ ਹੁਣ ਰੱਖਿਓ ਸਿਆਣ। ਜਦੋਂ ਵੀ ਤੁਸੀਂ ਦਵਾਈ ਬੂਟੀ ਲੈਣ ਆਉਣੀ ਆ ਤਾਂ ਆਹ ਬੰਦਿਆਂ ਲਈ ਵੀ ਆਉਣਾ, ਆਪਣੇ ਸਰ ਲਵੇ, ਬਹੁਤ ਵਧੀਆ ਵਾਜਬ ਰੇਟਾਂ ਤੇ ਆਪਾਂ ਨੂੰ ਦਵਾਈ ਦੇਣਗੇ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਬਹੁਤ ਬਹੁਤ।
ਧੰਨਵਾਦ।